ਉਹ ਸਾਡੇ ਤਾਂ ਕਿ ਹਰੇਕ ਨੂੰ ਬਰਾਬਰ ਦਾ ਹੱਕ ਮਿਲੇ ਪੜ੍ਹਾਈ ਲਿਖਾਈ ਦੇ ਵਿੱਚ, ਰਹਿਣ ਸਹਿਣ। ਫਿਰ ਵੀ ਸੜਕਾਂ ਦਾ ਜਾਲ ਵਿਛ ਗਿਆ ਨਹੀਂ। ਹਰਪਾਲ ਸਿੰਘ ਜੱਜ, ਪੱਤਰਕਾਰ, Pure Punjabi Headlines, ਜੋ ਸਾਡੇ ਪ੍ਰੋਗਰਾਮ ਦੀ ਕਵਰੇਜ ਕਰ ਰਹੇ ਹਨ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਹੁਣ ਮੈਂ ਬੇਨਤੀ ਕਰਾਂਗਾ ਬਲਵਿੰਦਰ ਕੁਮਾਰ ਜੀ ਐਡਵੋਕੇਟ, ਸਾਡੇ ਪੱਤਰਕਾਰ, ਸੀਨੀਅਰ ਆਗੂ, ਨਿਧੜਕ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਵਾਂ। ਜਿਵੇਂ ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਬਲਵਿੰਦਰ ਸਿੰਘ ਐਡਵੋਕੇਟ ਸਰ ਨਾਲ।
ਬਹੁਤ ਵਧੀਆ ਜਿਸ ਤਰ੍ਹਾਂ ਇੱਥੇ ਮੀਟਿੰਗ ਹੋਈ ਆ ਔਰ ਇੱਥੇ ਸਾਰੇ ਭਾਈਚਾਰਿਆਂ ਦੇ ਬੰਦੇ ਇੱਥੇ ਹਾਜ਼ਰ ਹੋਏ ਆ, ਔਰ ਖਾਸ ਕਰ ਸ਼ਾਹਕੋਟ ਜਿਹੜਾ ਹਲਕਾ ਆ, ਉਹਦੇ ਵਿੱਚੋਂ ਸਰਪੰਚ ਸੀਗਾ ਜੀ, ਪਿੰਡਾਂ ਦੇ ਕਿਸਾਨ ਸੀਗੇ, ਬੈਕਵਰਡ ਕਲਾਸਾਂ ਦੇ ਬੰਦੇ ਸੀਗੇ ਔਰ ਐਸਸੀ ਭਾਈਚਾਰੇ ਦੇ ਬੰਦੇ ਸੀ। ਜਿਹੜਾ ਇਹ ਮਤਲਬ ਦੱਸਦਾ ਆ ਵੀ ਜਿਹੜੇ ਲੋਕ ਆ, ਕਿਉਂਕਿ ਅਸੀਂ ਲੋਕਾਂ ਨੂੰ ਅਪੀਲ ਵੀ ਇਹੀ ਕਰ ਰਹੇ ਆ ਵੀ ਤੁਸੀਂ ਪੰਜਾਬ ਦੇ ਲੋਕ ਬਦਲ ਲੱਭਦੇ ਆ, ਅਤੇ ਬਦਲ ਦੇ ਰੂਪ ਵਿੱਚ ਕਿਉਂਕਿ ਅਕਾਲੀ, ਬੀਜੇਪੀ ਆ ਕਾਂਗਰਸ ਨੂੰ ਉਹਨਾਂ ਨੇ ਪਹਿਲਾਂ ਹੀ ਰੱਦ ਕੀਤਾ ਸੀ ਅਤੇ ਉਹਨਾਂ ਦੇ ਬਦਲ ਦੇ ਵਿੱਚ ਉਹਨਾਂ ਨੂੰ ਆਪ ਨੂੰ ਲਿਆਂਦਾ ਸੀ, ਪਰ ਆਪ ਵੀ ਉਹਨਾਂ ਵਰਗੀਆਂ ਹੀ ਪਾਰਟੀ ਨਿਕਲੀ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਲੰਧਰ ਲੋਕ ਸਭਾ ਤੋਂ ਸੀਟ ਤੋਂ ਵੀ ਤੁਸੀਂ ਬਸਪਾ ਨੂੰ ਇੱਕ ਬਦਲ ਦੇ ਰੂਪ ਵਿੱਚ ਜਿਹੜਾ ਮੌਕਾ ਦੇ ਕੇ ਦੇਖੋ। ਔਰ ਅਸੀਂ ਸਾਰਿਆਂ ਨੇ ਜਿੰਨੀ ਸਾਡੀ ਲੀਡਰਸ਼ਿਪ ਆ ਔਰ ਬਤੌਰ ਐਜ਼ ਏ ਉਮੀਦਵਾਰ ਅਸੀਂ ਬਿਨਾਂ ਸੱਤਾ ਤੋਂ ਵੀ, ਚਾਹੇ ਕਿਸਾਨੀ ਅੰਦੋਲਨ ਹੋਵੇ, ਚਾਹੇ ਆਮ ਲੋਕਾਂ ਦੇ ਮਸਲੇ ਹੋਣ, ਚਾਹੇ ਵਿਦਿਆਰਥੀਆਂ ਦੇ ਹੋਣ, ਅਸੀਂ ਬਿਨਾਂ ਸੱਤਾ ਤੋਂ ਵੀ ਉਹਨਾਂ ਦੀ ਲੜਾਈ ਲੜੀ ਆ। ਔਰ ਜੇਕਰ ਸੱਤਾ ਮਿਲਦੀ ਆ ਤਾਂ ਅਸੀਂ ਹੋਰ ਵਧੀਆ ਢੰਗ ਦੇ ਨਾਲ ਉਹਨਾਂ ਦੀ ਸੇਵਾ ਕਰ ਸਕਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜੀ ਬੀ ਐਸ ਪੀ ਆ, ਜਿਹਦੇ ਬਾਰੇ ਬਹੁਤ ਗਲਤ ਗਲਤ ਧਾਰਨਾਵਾਂ ਹਰ ਵਰਗ 'ਚ ਫੈਲਾਈਆਂ ਗਈਆਂ, ਪਰ ਜਦੋਂ ਬੀ ਐਸ ਪੀ ਦਾ ਰਾਜ ਆਇਆ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਵਿੱਚ ਯੂਪੀ ਦੇ ਵਿੱਚ, ਕਿਸੇ ਵੀ ਵਰਗ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਜਿਹੜਾ ਗੰਨੇ ਦਾ ਆ ਉਹ ਵਧੀਆ ਇੱਕ ਰੇਟ ਮਿਲਿਆ, ਬਕਾਇਆ ਕੋਈ ਨਹੀਂ ਰੱਖਿਆ ਗਿਆ। ਜਿਹੜੇ ਆਮ ਲੋਕ ਹੈਗੇ ਆ, ਗਰੀਬ ਸੀਗੇ, ਉਹਨਾਂ ਨੂੰ ਦੋ ਦੋ ਕਮਰਿਆਂ ਦੇ ਫਲੈਟ ਬਣਾ ਕੇ ਦਿੱਤੇ ਗਏ, ਔਰਤਾਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ। ਕਿਸੇ ਵੀ ਤਰ੍ਹਾਂ ਦੀ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਦੋ ਵਰਗਾਂ 'ਚ ਕਿਤੇ ਟੈਨਸ਼ਨ ਰਹਿੰਦੀ ਸੀ, ਉਹ ਨਹੀਂ ਕਿਤੇ ਹੋਣ ਦਿੱਤੀ। ਅਤੇ ਇਸ ਕਰਕੇ ਬਸਪਾ ਨੇ ਹਸਪਤਾਲ ਬਣਾਏ ਗਏ, ਸਕੂਲ ਬਣਾਏ ਗਏ, ਯੂਨੀਵਰਸਿਟੀਜ਼ ਬਣਾਈਆਂ ਗਈਆਂ, ਇਸ ਕਰਕੇ ਪੱਕਾ ਰੁਜ਼ਗਾਰ ਦਿੱਤਾ ਗਿਆ ਲੋਕਾਂ ਨੂੰ। ਅਤੇ ਬਸਪਾ ਨੇ ਹਰ ਵਰਗ ਦੇ ਲਈ ਪਹਿਲਾਂ ਵੀ ਕੰਮ ਕਰਕੇ ਦਿਖਾਏ ਆ। ਅਤੇ ਜੇਕਰ ਜਲੰਧਰ ਦੇ ਲੋਕ ਆ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਿਆ, ਪਹੁੰਚੇ ਆਪਾਂ ਕਿਤੇ ਨਹੀਂ, ਇਸ ਵਾਰ ਤੁਸੀਂ ਬਸਪਾ ਨੂੰ ਮੌਕਾ ਦਿਓ।
ਵੋਟਰਸ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਵੋਟਾਂ ਨੂੰ ਲੈ ਕੇ?
ਤੁਹਾਨੂੰ ਅਸੀਂ ਉਹੀ ਦੇਖ ਰਹੇ, ਤੁਸੀਂ ਸਾਡੇ ਇਕੱਠ ਦੇਖੋ, ਰੋਡ ਸ਼ੋਅ ਦੇਖੋ, ਹਰ ਵਰਗ ਦੇ ਲੋਕ ਆਮ ਮੁਹਾਰੇ ਜਿਹੜਾ ਸਾਡੇ ਕੋਲ ਆ ਰਹੇ ਆ ਔਰ ਸਾਨੂੰ ਇਸ ਵਾਰ ਬਦਲ ਦੇ ਰੂਪ ਵਿੱਚ ਦੇਖ ਰਹੇ ਆ। ਇਸ ਕਰਕੇ ਸਾਨੂੰ ਬਹੁਤ ਵਧੀਆ।
ਕਿਸਾਨ ਵੀਰਾਂ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ ਪਾਰਟੀ ਨੂੰ ਦੇਖਦੇ ਵਕਤ?
ਦੇਖੋ, ਜਿਹੜਾ ਉੱਧਰ ਕਰਤਾਰਪੁਰ ਆਦਮਪੁਰ ਤਾਂ ਸਾਡੇ ਨਾਲ ਪਹਿਲਾਂ ਹੀ ਕਿਸਾਨ ਭਾਈਚਾਰੇ ਲੋਕ ਹੈਗੇ ਆ। ਅੱਜ ਸ਼ਾਹਕੋਟ ਵੀ ਕਿਸਾਨ ਸਾਥੀਆਂ ਵੱਲੋਂ ਇਹ ਮੀਟਿੰਗ ਕਰਵਾਈ ਗਈ ਸੀ ਅਤੇ ਇਸ ਕਰਕੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆ। ਔਰ ਅਸੀਂ ਕਿਸਾਨ ਆਪਣੇ ਸਾਥੀਆਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਵੀ ਸਾਰੀ ਪਾਰਟੀਆਂ ਨੂੰ ਮੌਕਾ ਦਿੱਤਾ ਔਰ ਪਹੁੰਚੇ ਆਪਾਂ ਕਿਤੇ ਨਹੀਂ ਹੈਗੇ। ਹਰ ਬੰਦਾ ਬੇਚੈਨ ਆ, ਉਹ ਆਪਣਾ ਸੂਬਾ ਛੱਡਣਾ ਚਾਹੁੰਦਾ ਆ ਅਤੇ ਹੋਰ ਉਹਦਾ ਐਮ ਐਸ ਪੀ ਦੇ ਹੋਰ ਮਸਲੇ ਹੈਗੇ ਆ। ਵੀ ਇੱਕ ਵਾਰ ਤੁਸੀਂ ਬਸਪਾ ਨੂੰ ਵੀ ਪਰਖ ਕੇ ਦੇਖੋ। ਅਸੀਂ ਬਿਨਾਂ ਸੱਤਾ ਤੋਂ ਵੀ ਕੰਮ ਕੀਤਾ, ਕਿਸਾਨੀ ਅੰਦੋਲਨ 'ਚ ਵੀ ਅਸੀਂ ਲਗਾਤਾਰ ਕੰਮ ਕੀਤਾ ਆ ਅਤੇ ਸੱਤਾ 'ਚ ਆ ਕੇ ਅਸੀਂ ਹੋਰ ਬਿਹਤਰ ਢੰਗ ਨਾਲ ਤੁਹਾਡੀ ਸੇਵਾ ਕਰਾਂਗੇ।
ਬਸਪਾ ਪਾਰਟੀ ਆਪਣੇ ਪੰਜਾਬ 'ਚ ਆਉਂਦੀ, ਪਹਿਲੀ ਗੱਲ ਆਪਣਾ ਯੂਥ ਆ ਜੀ, ਬਾਹਰ ਦੀ ਦੌੜ ਲੱਗੀ ਹੋਈ ਹੈ, ਅਤੇ ਵੋਟਰਸ ਦੇ ਵਾਸਤੇ ਕਿਹੜੀਆਂ ਸਹੂਲਤਾਂ ਆਉਣਗੀਆਂ ਪੰਜਾਬ 'ਚ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਬੰਦਾ ਬਾਹਰ ਭੱਜ ਰਿਹਾ, ਉਹ ਜਿਹੜੀਆਂ ਕਾਂਗਰਸ ਆ ਜਾਂ ਬੀਜੇਪੀ ਆ, ਜਿਨ੍ਹਾਂ ਦੀ ਕੇਂਦਰ ਸਰਕਾਰ ਰਹੀ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਦੇ ਖਿਲਾਫ ਇੱਕ ਮਾਹੌਲ ਖੜ੍ਹਾ ਕੀਤਾ ਗਿਆ। ਆਪ ਨੇ ਵੀ ਉਹੀ ਮਾਹੌਲ ਖੜ੍ਹਾ ਕੀਤਾ ਔਰ ਇਹ ਸਾਰਾ ਲਗਾਤਾਰ ਆਪਣੀਆਂ ਨੀਤੀਆਂ ਦੇ ਨਾਲ ਪੰਜਾਬ ਦਾ ਨੁਕਸਾਨ ਕਰਦੇ ਆ। ਤਦੀ ਆਪ ਲਗਾਤਾਰ ਦੋ ਸਾਲਾਂ 'ਚ ਅੱਸੀ ਹਜ਼ਾਰ ਕਰੋੜ ਕਰਜ਼ਾ ਲੈ ਲਿਆ ਵੀ ਜਲਦੀ ਸੂਬੇ ਨੂੰ ਕਰਜ਼ੇ ਡੋਬਿਆ ਜਾਵੇ। ਇਹੀ ਕਾਂਗਰਸ ਨੇ ਲਗਾਤਾਰ ਚੁਰਾਸੀ 'ਚ ਘਾਣ ਕੀਤਾ, ਇਹੀ ਬੀਜੇਪੀ ਨੇ ਤਿੰਨ ਕੇ ਬਿੱਲ ਲਿਆ ਕੇ ਕੀਤਾ। ਇਸ ਕਰਕੇ ਸਾਰਾ ਇਹਨਾਂ ਪਾਰਟੀਆਂ ਵੱਲੋਂ ਪੰਜਾਬ ਦੇ ਲੋਕਾਂ ਦੇ ਖਿਲਾਫ ਮਾਹੌਲ ਖੜ੍ਹਾ ਕੀਤਾ ਗਿਆ। ਇਸ ਕਰਕੇ ਉਹ ਜਲਦੀ ਬਾਹਰ ਭੱਜਣਾ ਚਾਹੁੰਦੇ ਵੀ ਸ਼ਾਇਦ ਸਾਨੂੰ ਬਾਹਰ ਕੋਈ ਇੱਕ ਇਨਸਾਫ ਵਾਲੀ ਇੱਕ ਚੰਗੀ ਜ਼ਿੰਦਗੀ ਮਿਲ ਸਕੇ। ਅਤੇ ਇਸ ਕਰਕੇ ਜਦ ਤੱਕ ਅਸੀਂ ਇਹ ਪ੍ਰਬੰਧ ਨਹੀਂ ਬਦਲਦੇ, ਇਹਨਾਂ ਪਾਰਟੀਆਂ ਦੀ ਸੱਤਾ ਨਹੀਂ ਬਦਲਦੇ ਔਰ ਉਹਦੇ ਮੁਕਾਬਲੇ ਅਸੀਂ ਨਵਾਂ ਪ੍ਰਬੰਧ ਨਹੀਂ ਸਿਰਜਣਾ ਸ਼ੁਰੂ ਕਰਦੇ, ਤੇ ਪੰਜਾਬ ਦੇ ਲੋਕਾਂ ਨੂੰ ਕੋਈ ਰਾਹਤ ਦੀ ਉਮੀਦ ਨਹੀਂ। ਜੇ ਰਾਹਤ ਦੀ ਉਮੀਦ ਆ ਤੇ ਉਹ ਬਦਲਵਾਂ ਪ੍ਰਬੰਧ ਆ ਤੇ ਉਹ ਬਸਪਾ ਉਹ ਕਰ ਸਕਦੀ ਆ। ਬਸਪਾ ਨੇ ਯੂਪੀ 'ਚ ਕਰਕੇ ਦਿਖਾਇਆ।
ਠੀਕ ਹੈ, ਲਾਸਟ ਵੋਟਰਾਂ ਨੂੰ ਮੈਸੇਜ।
ਇਹੀ ਆ ਵੀ ਤੁਸੀਂ ਬਸਪਾ ਨੂੰ ਬਦਲਣ ਦੇ ਰੂਪ ਵਿੱਚ ਦੇਖੋ ਤੇ ਅਸੀਂ ਜਿੱਦਾਂ ਪਹਿਲਾਂ ਯੂਪੀ 'ਚ ਵਧੀਆ ਕਰਕੇ ਦਿਖਾਇਆ, ਬਿਨਾਂ ਸੱਤਾ ਤੋਂ ਅਸੀਂ ਲੋਕਾਂ ਦੀ ਬਿਨਾਂ ਲਾਲਚ ਤੋਂ ਤੁਰੇ ਰਹੇ, ਤੇ ਜੇਕਰ ਸੱਤਾ ਮਿਲਦੀ ਆ, ਸਾਨੂੰ ਨੁਮਾਇੰਦਗੀ ਮਿਲਦੀ ਆ ਜਲੰਧਰ ਲੋਕ ਸਭਾ ਵਿੱਚ, ਤੇ ਅਸੀਂ ਹੋਰ ਵਧੀਆ ਢੰਗ ਨਾਲ ਸੇਵਾ ਕਰਾਂਗੇ। ਔਰ ਕਿਸੇ ਦਲਿਤਾਂ ਨੂੰ ਮਾਰਨ ਦਾ ਵੀ ਜਿਹੜੀ ਦਰ ਆ ਉਹੀ ਰਹੀ, ਚਾਹੇ ਕਾਂਗਰਸ ਸਰਕਾਰ ਚੱਕ ਲਓ, ਚਾਹੇ ਬੀਜੇਪੀ ਦਾ ਰਿਕਾਰਡ ਦੇਖ ਲਓ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਵੀ ਪੰਦਰਾਂ ਕੁ ਪਰਸੈਂਟ ਲੋਕਾਂ ਨੂੰ ਫਾਇਦਾ ਹੁੰਦਾ ਤੇ ਬਾਕੀ ਬਹੁ ਗਿਣਤੀ ਦਾ ਉਹ ਨੁਕਸਾਨ ਕਰਦਾ। ਬਾਕੀ ਬਹੁ ਗਿਣਤੀ ਐਸਸੀ ਆ, ਬੀਸੀ ਆ, ਕਿਸਾਨ ਆ, ਕਿਰਤੀ ਕਿਸਾਨ ਜਮਾਤਾਂ ਜਿੰਨੀਆਂ ਆ, ਆਮ ਲੋਕ ਆ, ਵੀ ਉਹ ਪੀੜਤ ਆ। ਤੇ ਜਿਹੜੇ ਇਹਨਾਂ ਦੇ ਹੱਥੀਂ ਪੀੜਤ ਹੋ ਰਹੇ ਆ, ਉਹ ਆਪ ਸੰਗਠਿਤ ਹੋਣ ਤੇ ਆਪਣੀ ਸੱਤਾ ਹਾਸਲ ਕਰਨ। ਪਰ ਇਹ ਜਿਹੜੀ ਬੀਐਸਪੀ ਆ ਵੀ ਉਹਨਾਂ ਨੇ ਕਿਹਾ ਵੀ ਇਹ ਬਹੁ ਗਿਣਤੀ ਲੋਕ ਬਣਦੇ ਆ, ਇਸ ਕਰਕੇ ਉਹਨਾਂ ਨੇ ਇਹਨੂੰ ਕਿਹਾ ਵੀ ਇਹਨਾਂ ਨੂੰ ਇੱਕ ਸਮਾਜ ਬਣਨਾ ਚਾਹੀਦਾ। ਤਦੇ ਉਹਨਾਂ ਨੇ ਫਿਰ ਬਹੁ ਸਮਾਜ ਪਾਰਟੀ ਬਣਾਈ ਵੀ ਬਹੁ ਗਿਣਤੀ ਪੀੜਤ ਲੋਕ ਇੱਕ ਸਮਾਜ ਬਣ ਤੇ ਸਮਾਜ ਬਣ ਕੇ ਸੱਤਾ ਹਾਸਲ ਕਰਨ ਤੇ ਆਪਣੇ ਪੱਖੀ ਇੱਕ ਚੰਗੇ ਪ੍ਰਬੰਧ ਦਾ ਨਿਰਮਾਣ ਕਰਨ। ਇਹ ਬੀਐਸਪੀ ਦਾ ਏਜੰਡਾ ਆ, ਸਾਰਿਆਂ ਲਈ ਹੈ।
ਪਰ ਸਾਡੇ ਬਾਰੇ ਇਹ ਪ੍ਰਚਾਰ ਕਰਤਾ ਗਿਆ ਵੀ ਇਹ ਤਾਂ ਸਿਰਫ ਦਲਿਤਾਂ ਦੀ ਹੈ, ਸ਼ਡਿਊਲ ਕਾਸਟਾਂ ਦੀ ਹੈ। ਪਰ ਉਹ ਪ੍ਰਚਾਰਿਤ ਹੋਣ ਦੇ ਬਾਵਜੂਦ ਵੀ ਦਲਿਤਾਂ ਨੇ ਸਾਰਿਆਂ ਨੇ ਵੋਟਾਂ ਨਹੀਂ ਪਾਈਆਂ। ਬਹੁ ਗਿਣਤੀ ਦਲਿਤ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ, ਤੇ ਬਹੁ ਗਿਣਤੀ ਦਲਿਤਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਉਹਦੀ ਸਰਕਾਰ ਲਿਆਂਦੀ। ਬੈਕਵਰਡ ਜਿਹੜੀਆਂ ਜਾਤੀਆਂ ਸੀ, ਉਹਨੇ ਵੀ ਕਾਂਗਰਸ ਨੂੰ ਕਾਫੀ ਵੋਟਾਂ ਪਾਈਆਂ ਜਾਂ ਅਕਾਲੀਆਂ ਨੂੰ ਪਾਈਆਂ। ਜਿਹੜੇ ਕਿਸਾਨ ਆ, ਉਹਨਾਂ ਨੇ ਵੀ ਬਾਕੀ ਪਾਰਟੀਆਂ ਨੂੰ ਇੱਕ ਵਾਰੀ ਕਸ, ਹਾਲਾਂਕਿ ਕਾਂਗਰਸ ਨੇ ਇੰਨਾ ਜਿਹੜਾ ਤਸ਼ੱਦਦ ਕੀਤਾ, ਘਾਣ ਕੀਤਾ ਚੁਰਾਸੀ ਦੇ ਵਿੱਚ, ਪਰ ਫਿਰ ਵੀ ਕਿਸਾਨਾਂ ਦਾ ਇੱਕ ਸੈਕਸ਼ਨ ਉਹਨਾਂ ਨੂੰ ਸਮਰਥਨ ਦਿੰਦਾ ਰਿਹਾ, ਅਕਾਲੀ ਦਲ ਨੂੰ ਵੀ ਸਮਰਥਨ ਦਿੰਦਾ ਰਿਹਾ। ਮਤਲਬ ਬੀਐਸਪੀ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਪਾਰਟੀਆਂ ਨੂੰ ਪਰਖਿਆ ਗਿਆ, ਉਹਨਾਂ ਨੂੰ ਸਮਰਥਨ ਦਿੱਤਾ ਗਿਆ, ਉਹਨਾਂ ਦੀਆਂ ਸਰਕਾਰਾਂ ਬਣਾਈਆਂ। ਪਰ ਜਿੱਦਾਂ ਜਿੱਦਾਂ ਸਰਕਾਰਾਂ ਬਣਾਈਆਂ ਗਈਆਂ, ਲੋਕਾਂ ਦੀ ਜਿਹੜੀ ਸਥਿਤੀ ਆ ਸੁਧਰੀ ਨਹੀਂ, ਪਹਿਲੇ ਨਾਲੋਂ ਮਾੜੀ ਹੁੰਦੀ ਗਈ। ਇਹ ਮਾੜੀ ਸਥਿਤੀ ਦਾ ਸਿੱਟਾ ਆ ਵੀ ਬੰਦੇ ਚਾਹੁੰਦੇ ਆ ਵੀ ਅਸੀਂ ਕਿਹੜੀ ਘੜੀ ਬਾਹਰ ਚਲੇ ਜਾਈਏ, ਕਿਹੜੀ ਘੜੀ ਅਸੀਂ ਇੱਥੋਂ ਛੱਡ ਕੇ ਚਲੇ ਜਾਈਏ। ਔਰ ਬਹੁਤੇ ਜਿਹੜੇ ਖਾਸ ਕਰ ਅਸੀਂ ਕਿਸਾਨ ਵੀਰ ਅਸੀਂ ਦੇਖਦੇ ਹਾਂ, ਉਹ ਹੁਣ ਬੜੀ ਦੁਚਿੱਤੀ 'ਚ ਆ ਵੀ ਉੱਧਰ ਜਾਈਏ, ਇੱਧਰ ਰਹੀਏ, ਇੱਧਰ ਰਹੀਏ, ਉੱਧਰ ਜਾਈਏ। ਇੱਕ ਪਾਸੇ ਉਹਨਾਂ ਨੂੰ ਲੱਗਦਾ ਵੀ ਸਾਡੀ ਧਰਤੀ ਆ, ਸਾਡਾ ਸੂਬਾ ਆ, ਸਾਡਾ ਦੇਸ਼ ਆ। ਦੂਜੇ ਪਾਸੇ ਉਹਨਾਂ ਨੂੰ ਲੱਗਦਾ ਵੀ ਇੱਥੇ ਹਾਲਾਤ ਇੰਨੇ ਮਾੜੇ ਆ ਵੀ ਅਸੀਂ ਰਹਿ ਨਹੀਂ ਸਕਦੇ, ਸਾਨੂੰ ਇੱਥੇ ਇਨਸਾਫ ਨਹੀਂ ਮਿਲਦਾ ਤੇ ਬਾਹਰ ਚਲੇ ਜਾਈਏ। ਇਸ ਕਰਕੇ ਬੜੇ ਦੁਚਿੱਤੀ ਜਿਹੇ 'ਚ ਬੰਦੇ ਗੁਜ਼ਰਦੇ ਪਏ, ਬੜੇ ਦੁਖਾਂਤ ਦੇ ਵਿੱਚ ਲੋਕ ਗੁਜ਼ਰਦੇ ਪਏ। ਪਰ ਇਸ ਸਥਿਤੀ ਤੱਕ ਸਾਨੂੰ ਲਿਆਂਦਾ ਕਿਹਨਾਂ ਨੇ? ਕੇਂਦਰ ਦੇ ਵਿੱਚ ਜ਼ਿਆਦਾਤਰ ਕਾਂਗਰਸ ਸਰਕਾਰ ਰਹੀ। ਸੰਤਾਲੀ ਤੋਂ ਲੈ ਕੇ ਚੌਦਾਂ ਤੱਕ ਲਗਾਤਾਰ, ਇੱਕ ਦੋ ਟਰਮਾਂ ਛੱਡ ਦਈਏ, ਲਗਾਤਾਰ ਕਾਂਗਰਸ ਸਰਕਾਰ ਰਹੀ। ਉਸ ਤੋਂ ਬਾਅਦ ਬੀਜੇਪੀ ਆਈ। ਪਰ ਜਦੋਂ ਬੀਜੇਪੀ ਆਈ ਆ ਤੇ ਸ਼ਡਿਊਲ ਕਾਸਟ, ਬੈਕਵਰਡ, ਕਿਸਾਨ ਜਾਂ ਆਪਣਿਆਂ ਨੂੰ ਜਿਹੜੇ ਉਦਾਰਵਾਦੀ ਧੜੇ ਕਹਿੰਦੇ ਆ, ਲਿਬਰਲ ਧੜੇ ਕਹਿ ਕਹਿ ਦਿੰਦੇ ਆ, ਉਹ ਇਹ ਗੱਲ ਸਥਾਪਿਤ ਕਰ ਰਹੇ ਆ ਵੀ ਬੀਜੇਪੀ ਨੂੰ ਹਰਾਉਣਾ ਤੇ ਬੀਜੇਪੀ ਦਾ ਬਦਲ ਇੰਡੀਆ ਗੱਠਜੋੜ ਆ, ਜੇ ਕਾਂਗਰਸ ਨੂੰ ਵੋਟਾਂ ਪਾ ਦਿਓ, ਬਹੁਤੇ ਆਪਣੇ ਸਾਥੀ ਲੱਗੇ ਹੋ। ਪਰ ਚੌਦਾਂ ਤੱਕ ਤਾਂ ਕਾਂਗਰਸ ਰਹੀ ਹੈ। ਜਿਹੜਾ ਫਸਲੀ ਚੱਕਰ ਆ ਝੋਨੇ ਦਾ, ਕਣਕ ਦਾ, ਉਹ ਕਿਹਦੀ ਦੇਣ ਹੈ? ਕਾਂਗਰਸ ਨੇ ਲੈ ਕੇ ਆਇਆ। ਇਦਾਂ ਹੀ ਹੈ ਜੀ, ਚੌਦਾਂ ਤੋਂ ਪਹਿਲਾਂ ਵੀ ਤਾਂ ਸੀਗਾ ਜੀ। ਹਾਂਜੀ,
ਤੇ ਪਾਣੀ ਤਾਂ ਉਦੋਂ ਹੀ ਗਿਆ। ਕਾਂਗਰਸ ਇਦਾਂ ਤਾਂ ਨਹੀਂ ਵੀ ਚੌਦਾਂ ਤੋਂ ਬਾਅਦ ਹੀ ਸਾਡਾ ਪਲਾਇਨ ਸ਼ੁਰੂ ਹੋਇਆ, ਚੌਦਾਂ ਤੋਂ ਬਾਅਦ ਹੀ ਅਸੀਂ ਦੇਸ਼ ਛੱਡਣਾ ਸ਼ੁਰੂ ਕੀਤਾ। ਦੇਸ਼ ਤਾਂ ਅਸੀਂ ਚੁਰਾਸੀ, ਅੱਸੀ, ਨੱਬੇ ਤੋਂ ਛੱਡ ਰਹੇ, ਜਾਣ ਕੇ ਛੁਡਾਇਆ ਗਿਆ ਚਾਰ ਚਾਰ। ਇੱਕ ਵਾਰੀ ਮੈਂ ਸਿੱਖ ਸਕਾਲਰਾਂ ਨੂੰ ਸੁਣਦਾ ਪਿਆ ਸੀ, ਉਹ ਕਹਿੰਦਾ ਚਾਰ ਚਾਰ ਦੇਸ਼ਾਂ ਦੇ ਪਾਸਪੋਰਟ ਉਪਲਬਧ ਕਰਾਏ, ਚਾਰ ਚਾਰ ਪਾਸਪੋਰਟ ਉਪਲਬਧ ਕਰਾਏ ਵੀ ਕਿਹੜੀ ਘੜੀ ਤੁਸੀਂ ਛੱਡ ਕੇ ਚਲੇ ਜਾਓ। ਤੇ ਕਾਂਗਰਸ ਦਾ ਰਾਜ ਹੀ ਸੀ। ਜਿਹੜਾ ਘਾਣ ਹੋਇਆ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ, ਆਪਾਂ ਕੇਪੀਐਸ ਗਿੱਲ ਦਾ ਨਾਮ ਲੈਂਦੇ, ਹੋਰ ਲੈਂਦੇ ਆ, ਸਾਰਾ ਕਦੋਂ ਹੋਇਆ? ਕਾਂਗਰਸ ਦੇ ਸਮੇਂ। ਜਸਵੰਤ ਖਾਲੜਾ ਦਾ ਕੇਸ ਆ ਵੀ ਅਣਪਛਾਤੀਆਂ ਲਾਸ਼ਾਂ ਦਾ ਲਾਸ਼ਾਂ ਦਾ ਵਾਰਿਸ, ਉਹ ਸਾਰਾ ਕਾਂਗਰਸ ਦਾ ਹੀ ਘਾਣ ਆ। ਉਸ ਘਾਣ ਤੋਂ ਬਾਅਦ ਬੀਜੇਪੀ ਆ, ਬੀਜੇਪੀ ਨੇ ਉਸ ਲਾਈਨ ਨੂੰ ਅੱਗੇ ਵਧਾਇਆ ਤੇ ਤੇਜ਼ੀ ਨਾਲ ਵਧਾਇਆ। ਸੱਤ ਸੌ ਕਿਸਾਨ ਕਿਸਾਨੀ ਅੰਦੋਲਨ ਚ ਮਾਰੇ ਗਏ ਤੇ ਹਜ਼ਾਰਾਂ ਬੰਦੇ ਚੁਰਾਸੀ ਚ। ਤੇ ਇਸ ਕਰਕੇ ਦਲਿਤਾਂ ਨੂੰ ਵੀ ਇਹੀ ਅਹਿਸਾਸ ਕਰਾਇਆ ਜਾ ਰਿਹਾ, ਕਾਂਗਰਸ ਦਾ ਬਹੁਤ ਜ਼ਬਰਦਸਤ ਪ੍ਰੋਪਗੈਂਡਾ ਹੈ ਵੀ ਬੀਜੇਪੀ ਮਾੜੀ ਆ, ਉਹਨੂੰ ਬਦਲ ਕੇ ਕਾਂਗਰਸ ਲੈ ਆਓ। ਜਦੋਂ ਸਾਡੀਆਂ ਉਹਨਾਂ ਨਾਲ ਮੀਟਿੰਗਾਂ ਹੁੰਦੀਆਂ, ਮੈਂ ਉਹਨਾਂ ਨੂੰ ਵੀ ਇਹ ਗੱਲ ਕਰਦਾ ਤੇ ਜਦੋਂ ਸਾਰਿਆਂ ਨੂੰ ਅਨਪੜ੍ਹ ਬਣਾਇਆ ਗਿਆ ਵੀ ਅੱਠਵੀਂ ਤੱਕ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਫੇਲ ਨਹੀਂ ਕਰਨ ਦੇਣਾ, ਉਹ ਕਾਂਗਰਸ ਵੇਲੇ ਹੀ ਆਇਆ। ਤੇ ਸਾਨੂੰ ਸਾਰਿਆਂ ਨੂੰ ਸਰਕਾਰੀ ਸਕੂਲਾਂ 'ਚ ਸਾਰੇ ਵਰਗਾਂ ਦੇ ਬੱਚੇ ਪੜ੍ਹਦੇ, ਸ਼ਡਿਊਲ ਕਾਸਟ ਤੋਂ ਥੋੜ੍ਹਾ ਜ਼ਿਆਦਾ ਗਿਣਤੀ 'ਚ ਪੜ੍ਹਦੇ, ਪਰ ਸਾਨੂੰ ਸਾਰਿਆਂ ਨੂੰ ਅਨਪੜ੍ਹ ਬਣਾਉਣ ਦਾ ਕੰਮ ਕਿਹਨੇ ਕੀਤਾ? ਕਾਂਗਰਸ ਨੇ। ਜੇ ਆਟਾ ਦਾਲ ਸਕੀਮ ਆਂਦੀ ਜਾਂ ਪਿੰਡਾਂ ਦੇ ਵਿੱਚ ਸਕੂਲਾਂ ਦੇ ਵਿੱਚ ਉਹ ਮਿਡ ਡੇ ਮੀਲ ਸ਼ੁਰੂ ਕੀਤਾ ਗਿਆ, ਬੀਜੇਪੀ ਦੇ ਟਾਈਮ ਤੇ ਸ਼ੁਰੂ ਕੀਤਾ ਗਿਆ। ਪਰ ਕਾਂਗਰਸ ਨੇ ਉਹਨੂੰ ਰੋਕਿਆ ਥੋੜੀ, ਕਾਂਗਰਸ ਨੇ ਉਹਨੂੰ ਚਲਾਇਆ ਹੈ ਵੀ ਜਿਹੜੀ ਬੀਜੇਪੀ ਨੇ ਸਕੀਮ ਲੋਕਾਂ ਦੇ ਖਿਲਾਫ ਚਲਾਤੀ, ਉਹਨੂੰ ਕਾਂਗਰਸ ਨੇ ਅੱਗੇ ਵਧਾਇਆ, ਤੇ ਜਿਹੜੀ ਕਾਂਗਰਸ ਨੇ ਲੋਕਾਂ ਦੇ ਖਿਲਾਫ ਨੀਤੀ ਬਣਾਤੀ, ਉਹਨੂੰ ਬੀਜੇਪੀ ਨੇ। ਤੇ ਫਰਕ ਕੀ ਹੈ? ਇਹਨਾਂ ਦੇ ਫਸਲੀ ਚੱਕਰ ਕਰਕੇ ਪਾਣੀ ਥੱਲੇ ਚਲ ਗਿਆ, ਪਾਣੀ ਥੱਲੇ ਜਾਣ ਕਰਕੇ ਮੁੱਲ ਦਾ ਪਾਣੀ ਪੀਣ ਲੱਗ ਪਿਆ। ਇਹ ਕੋਈ ਦਸਾਂ ਸਾਲਾਂ ਥੋੜੀ ਸਾਰਾ ਉਜਾੜਾ ਹੋਇਆ। ਮੁੱਲ ਦਾ ਪਾਣੀ ਪੰਜਾਬ 'ਚ ਪੀਂਦੇ ਅਸੀਂ।